ਕਲਾਕਾਰ ਬਹੁਤ ਵਧੀਆ ਕੰਮ ਕਰ ਰਹੇ ਨੇ ਇੰਡਸਟਰੀ ਦੇ ਵਿੱਚ, ਬਟ ਭੱਲਾ ਸਾਹਿਬ ਇੱਕ ਅਲੱਗ ਤਰ੍ਹਾਂ ਦੀ ਐਨਰਜੀ ਲੈ ਕੇ ਪਰਦੇ 'ਤੇ ਆਉਂਦੇ ਸੀਗੇ, ਅਲੱਗ ਤਰ੍ਹਾਂ ਦੀ ਉਹਨਾਂ ਦੇ ਵਿੱਚ ਇੱਕ ਗੱਲਬਾਤ ਸੀਗੀ ਔਰ ਬਹੁਤ ਪਹਿਲਾਂ ਤੋਂ ਅਸੀਂ ਇੱਕ ਦੂਸਰੇ ਨੂੰ ਜਾਣਦੇ ਸੀ। ਕਦੀ ਕਦੀ ਵੀ ਮਾਯੂਸੀ, ਉਦਾਸੀ, ਨੈਗੇਟਿਵਿਟੀ ਇਹ ਕਦੀ ਵੀ ਉਹਨਾਂ ਦੇ ਮੈਂ ਚਿਹਰੇ 'ਤੇ ਨਹੀਂ ਦੇਖੀ, ਉਹਨਾਂ ਦੇ ਹਾਵ ਭਾਵ 'ਚ ਨਹੀਂ ਕਦੀ ਦੇਖੀ ਔਰ ਕਦੀ ਮੈਂ ਉਹਨਾਂ ਨੂੰ ਲੈਟ ਡਾਊਨ ਨਹੀਂ ਕਰਦੇ ਕਿਸੇ ਨੂੰ ਵੇਖਿਆ। ਆਪਣੇ ਨਾਲ ਦੇ ਸਾਰੇ ਜਿਹੜੇ ਜੂਨੀਅਰ ਸੀਨੀਅਰ ਆਰਟਿਸਟ, ਉਹਨਾਂ ਸਾਰਿਆਂ ਨੂੰ, ਔਰ ਕੋਈ ਵੀ ਰੋਲ ਉਹਨਾਂ ਨੂੰ ਆਫਰ ਕਰਨਾ, ਉਹਨਾਂ ਨੇ ਕਹਿਣਾ ਠੀਕ ਹੈ, ਮੈਂ ਕਰੂੰਗਾ। ਉਹਨਾਂ ਨੇ ਸੰਜੀਦਾ ਕਰੈਕਟਰ ਵੀ ਕੀਤੇ ਔਰ ਜਦੋਂ ਉਹਨਾਂ ਦਾ ਛਣਕਾਟਾ ਹੁੰਦਾ ਸੀ, ਛਣਕਾਟੇ ਦੇ ਵਿੱਚ ਉਹਨਾਂ ਨੇ ਜਿਹੜੀਆਂ ਜਿਹੜੀਆਂ ਸਾਡੇ ਸਮਾਜ ਦੀਆਂ ਕੁਰੀਤੀਆਂ ਸੀਗੀਆਂ, ਉਹਨਾਂ ਨੂੰ ਵੀ ਉਹਨਾਂ ਨੇ ਬੜੇ ਬਾਖੂਬੀ ਤਰੀਕੇ ਦੇ ਨਾਲ ਲੋਕਾਂ ਤੱਕ ਲੈ ਕੇ ਆਂਦਾ। ਸੋ ਭੱਲਾ ਸਾਹਿਬ ਹਮੇਸ਼ਾ ਜ਼ਿੰਦਾ ਰਹਿਣਗੇ। ਅੱਜ ਉਹਨਾਂ ਦੀ ਸਰੀਰ ਚਾਹੇ ਸਾਡੇ 'ਚ ਨਹੀਂ ਆ, ਬਟ ਉਹ ਉਹਨਾਂ ਦੇ ਕੰਮਾਂ ਦੇ ਨਾਲ, ਉਹਨਾਂ ਦੀ ਉਹਨਾਂ ਦੀ ਜੋ ਸਾਨੂੰ ਦੇ ਕੇ ਗਏ ਨੇ, ਉਹਨਾਂ ਚੀਜ਼ਾਂ ਦੇ ਨਾਲ ਸਾਡੇ ਜ਼ਿੰਦਾ ਰਹਿ।
ਵੀਰ ਜੀ, ਪਤਾ ਕਿ ਇੰਨੇ ਬਿਮਾਰ ਨੇ ਵੀ ਇੰਨੀ ਜਲਦੀ ਛੱਡ ਕੇ ਚਲੇ ਜਾਣਗੇ, ਕੋਈ ਖਾਸ?
ਨਹੀਂ, ਬਹੁਤ ਮੈਂ ਤਾਂ ਬਹੁਤ ਛੋਟੀ ਉਮਰ ਮੰਨਦਾ ਜੀ, ਸੱਠ ਪੈਂਹਠ ਸਾਲ ਕੋਈ ਜ਼ਿਆਦਾ ਉਮਰ ਨਹੀਂ ਹੈ। ਮੈਂ ਬਸ ਇਹੀ ਕਹਿਣਾ ਕਿ ਪਰਮਾਤਮਾ ਨੇ ਉਹਨਾਂ ਨੂੰ ਬਹੁਤ ਦਿੱਤਾ, ਬਹੁਤ ਨਿਵਾਜਿਆ, ਬਹੁਤ ਉਮਦਾ ਆਰਟਿਸਟ ਸੀਗੇ, ਬਹੁਤ ਟੈਲੈਂਟਡ ਆਰਟਿਸਟ ਸੀਗੇ। ਬਸ ਜੇ ਨਹੀਂ ਉਹਨਾਂ ਨੂੰ ਦਿੱਤੀ ਪਰਮਾਤਮਾ ਨੇ ਤੇ ਉਮਰ ਨਹੀਂ ਦਿੱਤੀ, ਲੰਮੀ ਉਮਰ ਹੋਣੀ ਚਾਹੀਦੀ ਸੀ ਇਹੋ ਜਿਹੇ ਕਲਾਕਾਰ। ਪਰ ਮੈਨੂੰ ਐਂ ਲੱਗਦਾ ਵੀ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਆ ਵੀ ਚੰਗੇ ਲੋਕਾਂ ਦੀ ਪਰਮਾਤਮਾ ਨੂੰ ਵੀ ਜ਼ਰੂਰਤ ਹੁੰਦੀ ਹੈ ਔਰ ਸ਼ਾਇਦ ਉਹ ਚੰਗੇ ਇਨਸਾਨ ਹਮੇਸ਼ਾ ਹੀ, ਮੈਂ ਤੁਹਾਨੂੰ ਦੱਸਿਆ ਕਿ ਬਹੁਤ ਚੰਗੇ ਇਨਸਾਨ ਸੀਗੇ, ਸ਼ਾਇਦ ਪਰਮਾਤਮਾ ਨੂੰ ਉਹਨਾਂ ਦੀ ਜ਼ਰੂਰਤ ਹੋਵੇ। ਸੋ ਪਰਮਾਤਮਾ ਉਹਨਾਂ ਨੂੰ ਚਰਨੀ ਨਿਵਾਸ ਦੇਵੇ, ਮੈਂ ਇਹੀ ਕਹੂੰਗਾ।
ਤੁਸੀਂ ਕਦੋਂ ਲਾਸਟ ਟਾਈਮ ਉਹਨਾਂ ਤੋਂ ਮਿਲੇ ਸੀ? ਕਿਸ ਤਰ੍ਹਾਂ ਦਾ ਐਕਸਪੀਰੀਅੰਸ?
ਮੈਨੂੰ ਮੈਨੂੰ ਡੇਢ ਕੁ ਸਾਲ ਹੋ ਗਿਆ, ਉਹਨਾਂ ਦੇ ਘਰੇ ਫੈਮਿਲੀ ਮੈਂਬਰ ਦੀ ਕਿਸੇ ਕਿਸੇ ਦੀ ਡੈਥ ਹੋ ਗਈ ਸੀਗੀ, ਫਾਦਰ ਸਾਹਿਬ ਉਹਨਾਂ ਦੇ। ਉਦੋਂ ਮੈਂ ਆਇਆ ਸੀ ਅਤੇ ਮੈਂ ਪੰਦਰਾਂ ਵੀਹ ਮਿੰਟ ਲਈ ਅਸੀਂ ਆਏ ਹੋਵਾਂਗੇ, ਪਰ ਮੈਂ ਪਹਿਲਾਂ ਵੀ ਦੱਸਿਆ ਕਿ ਵੀ ਘੰਟਾ, ਡੇਢ ਘੰਟਾ, ਦੋ ਘੰਟੇ ਕਦੋਂ ਨਿਕਲ ਗਏ ਪਤਾ ਹੀ ਨਹੀਂ ਲੱਗਿਆ। ਉਹਨਾਂ ਦੀਆਂ ਗੱਲਾਂ ਇੱਦਾਂ ਦੀਆਂ ਹੁੰਦੀਆਂ ਸੀ, ਬੜੇ ਬੜੇ ਲਾਈਵਲੀ ਸੀਗੇ, ਬੜੇ ਪੋਜ਼ੀਟਿਵ ਸੁਭਾਅ ਦੇ ਇਨਸਾਨ ਸੀਗੇ ਭੱਲਾ ਸਾਹਿਬ, ਹਮੇਸ਼ਾ ਖੁਸ਼ ਰਹਿਣ ਵਾਲੇ।
ਬਹੁਤ ਬਹੁਤ ਸੀਨੀਅਰ ਆਰਟਿਸਟ ਪੰਜਾਬੀ ਮੀਡੀਆ ਦੇ, ਤੇ ਅ, ਤੁਸੀਂ ਕੀ ਕੁਝ ਉਹਨਾਂ ਤੋਂ ਸਿੱਖਿਆ?
ਬਿਲਕੁਲ ਬਿਲਕੁਲ। ਬਹੁਤ ਕੁਝ ਸਿੱਖਣ ਵਾਲੀਆਂ ਚੀਜ਼ਾਂ, ਜਿਹੜੇ ਸਾਡੇ ਵੱਡੇ ਆ, ਸਾਡੇ ਫਾਦਰ ਫਿਗਰ ਸੀਗੇ, ਸਾਡੇ ਪਿਓਆਂ ਸਮਾਨ ਸੀਗੇ ਔਰ ਪਿਓਆਂ ਤੋਂ ਬੰਦਾ ਹਮੇਸ਼ਾ ਚੰਗੀਆਂ ਚੀਜ਼ਾਂ ਸਿੱਖਦਾ ਹੈ ਔਰ ਮੈਂ ਉਹਨਾਂ ਤੋਂ ਪੋਜ਼ੀਟਿਵਿਟੀ ਸਿੱਖੀ ਹੈ ਔਰ ਮੈਨੂੰ ਲੱਗਦਾ ਕਿ ਮੈਂ ਜਿੰਨੀ ਵਾਰੀ ਵੀ ਮਿਲਿਆ ਉਹਨਾਂ ਨੂੰ, ਪੰਜ ਸੱਤ ਦਸ ਵਾਰੀ ਮਿਲਿਆ ਹੋਊਗਾ, ਮੈਂ ਕਦੀ ਉਹਨਾਂ ਦੇ ਚਿਹਰੇ 'ਤੇ ਉਦਾਸੀ ਨਹੀਂ ਵੇਖੀ, ਨੈਗੇਟਿਵਿਟੀ ਕਦੀ ਨਹੀਂ, ਮਤਲਬ ਨੈਵਰ। ਸੋ ਬਹੁਤ ਖੁਸ਼ ਰਹਿਣ ਵਾਲੇ, ਜੋ ਪਰਦੇ 'ਤੇ ਸੀਗੇ ਉਹ ਉਹੀ ਉਹ ਆਮ ਜ਼ਿੰਦਗੀ ਦੇ ਵਿੱਚ ਸੀਗੇ ਔਰ ਉਹਨਾਂ ਦੀ ਮਹਿਫਿਲ ਮਤਲਬ ਹਮੇਸ਼ਾ ਜਗਮਗ ਕਰਦੀ ਸੀ। ਉਹਨਾਂ ਦੀ ਮਹਿਫਿਲ ਕਦੀ ਇੱਦਾਂ ਉਦਾਸ ਨਹੀਂ, ਜੇ ਕੋਈ ਉਦਾਸ ਹੁੰਦਾ ਸੀ ਮਹਿਫਿਲ 'ਚ ਤਾਂ ਹੱਸ ਕੇ ਜਾਂਦਾ ਸੀ। ਸੋ ਇਹ ਸੀ ਭੱਲਾ ਸਾਹਿਬ। ਭੱਲਾ ਸਾਹਿਬ ਬਹੁਤ ਵੱਡੀ ਸ਼ਖਸੀਅਤ ਸੀਗੇ। God bless, thank you.
ਪੰਜਾਬੀਆਂ ਲਈ ਇੱਕ ਬਹੁਤ ਵੱਡਾ ਨੁਕਸਾਨ ਹੈ, ਬਟ ਉਹਨਾਂ ਦੀਆਂ ਯਾਦਾਂ ਸਾਨੂੰ ਹਮੇਸ਼ਾ ਤਾਜ਼ਗੀ ਤੇ ਹੱਸਣ ਦਾ ਇੱਕ ਮੌਕਾ ਦਿੰਦੀ ਰਹੇਗੀ। ਉਹ ਆਪਣੀ ਜ਼ਿੰਦਗੀ 'ਚ ਸਾਡੇ ਮਨਾਂ ਵਿੱਚ ਫੁੱਲ, ਖੁਸ਼ੀਆਂ ਤੇ ਖੇੜੇ ਇਹੋ ਜਿਹਾ ਮੈਨੂੰ ਪ੍ਰਤੀਤ ਹੁੰਦਾ ਹੈ ਕਿ ਭੱਲਾ ਸਾਹਿਬ ਹਲੇ ਵੀ ਸਾਡੇ 'ਚ ਨੇ, ਕਿਤੇ ਗਏ ਨਹੀਂ। ਮੇਰੀ ਐਸੋਸੀਏਸ਼ਨ ਉਹਨਾਂ ਨਾਲ ਉੱਨੀ ਸੌ ਬਿਆਸੀ ਤੋਂ ਲੈ ਕੇ ਛਿਆਸੀ ਵਿੱਚ, ਜਦੋਂ ਮੈਂ ਪੀ ਏ ਯੂ ਵਿੱਚ ਸੀਗਾ, ਤੇ ਉਦੋਂ ਉਹਨਾਂ ਦੀ ਦੁਨੀਆ ਪੀ ਏ ਯੂ ਦੇ ਅੰਦਰ ਹੀ ਸੀਗੀ। ਅਸੀਂ ਉਹਨਾਂ ਦੇ ਹਰ ਇੱਕ ਹਫਤੇ ਜਾਂ ਹਰ ਇੱਕ ਪੰਦਰਾਂ ਦਿਨ ਬਾਅਦ ਕੋਈ ਨਾ ਕੋਈ ਪ੍ਰੋਗਰਾਮ ਉਹਨਾਂ ਦਾ ਚੱਲਦਾ ਰਹਿੰਦਾ ਸੀ, ਤੇ ਜਦੋਂ ਵੀ ਉਹਨਾਂ ਦਾ ਜ਼ਿਕਰ ਆਉਂਦਾ ਤਾਂ ਅਸੀਂ ਤਾਂ ਵਾਪਸ ਪੀ ਏ ਯੂ ਪਹੁੰਚ ਜਾਂਦੇ ਹਾਂ। ਤੇ ਉਸ ਪੀ ਏ ਯੂ ਦੇ ਸਮੇਂ ਉੱਨੀ ਸੌ ਬਿਆਸੀ ਤੋਂ ਉੱਨੀ ਸੌ ਛਿਆਸੀ ਜੋ ਪੰਜਾਬ ਦਾ ਮਾਹੌਲ ਸੀ, ਤੁਹਾਨੂੰ ਪਤਾ ਹੀ ਹੈ। ਬਟ ਉਹਨਾਂ ਨੇ ਜੋ ਉਸ ਮਾਹੌਲ ਦੇ ਵਿੱਚ ਵੀ ਖੁਸ਼ੀਆਂ ਸਾਡੀ ਜ਼ਿੰਦਗੀ 'ਚ ਲਿਆਤੀਆਂ, ਉਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਤਾਂ ਮੈਂ ਫੇਰ ਕਹੂੰਗਾ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਨੂੰ ਉਹਨਾਂ ਦੇ ਦਿੱਤੀਆਂ ਹੋਈਆਂ ਖੁਸ਼ੀਆਂ ਨੂੰ ਸੰਭਾਲ ਕੇ ਰੱਖਣ ਦਾ ਬਲ ਬਖਸ਼ੇ।
ਚੇਅਰਮੈਨ ਸਾਹਿਬ, ਕਿੰਨਾ ਕੁ ਚਿਰ ਹੋ ਗਿਆ ਮੁਲਾਕਾਤ ਹੋਈ ਨਹੀਂ ਹੁਣ ਦੁਬਾਰਾ?
ਮੈਨੂੰ ਉਹਨਾਂ ਨਾਲ ਬੈਠੇ ਦੋ ਕੁ ਸਾਲ ਪਹਿਲਾਂ ਟਾਈਮ ਮਿਲਿਆ ਸੀਗਾ, ਪਰ ਉਸ ਤੋਂ ਬਾਅਦ ਉਹ ਬਿਮਾਰ ਹੋਣ ਕਰਕੇ ਅਵੋਇਡ ਕਰੀਦਾ ਸੀਗਾ ਕਿ ਕੋਈ ਬਾਹਰੋਂ ਇਨਫੈਕਸ਼ਨ ਨਾ ਹੋ ਜੇ, ਉਹ ਨਾ ਹੋ ਜੇ। ਤੇ
ਜੀ, ਠੀਕ ਠੀਕ ਹੈ।
ਓਕੇ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GKM MEDIA TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਜ਼ੀਰੋ ਚਾਰ ਸੱਤ ਦੋ ਤਿੰਨ ਅੱਠ ਜ਼ੀਰੋ ਦੋ ਸੱਤ।